ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਹੈਗੀ ਆ ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ, ਬਿਲਕੁਲ ਤਾਜ਼ੇ ਸੂਏ ਆ। ਆਪਾਂ ਪਹੁੰਚੇ ਆ ਜਸਕਰਨ ਭਾਜੀ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਹੈ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ, ਕਰੀਏ ਸ਼ੁਰੂਆਤ?
ਹਾਂਜੀ।
ਆ ਦੱਸਿਓ ਹਾਂ ਨੀਲੀ ਬਾਰੇ ਬਾਰੇ ਕਦੋਂ ਦੀ ਸੂਈ ਫਿਰ?
ਵੀਰ ਜੀ ਨੀਲੀ ਘੰਟਾ ਕੁ ਹੋਇਆ ਸੂਈ ਨੂੰ ਇਹਨੂੰ।
ਅੱਛਾ ਜੀ।
ਹਾਂਜੀ ਹਾਂਜੀ। ਤੇ ਕਈ ਵੀਰ ਭਰਾ ਆਂਦੇ ਸੀ ਵੀ ਹੁਣ ਮਹਾ ਗੱਬਣ ਹੀ, ਕੱਲ ਵੀਡੀਓ ਪਾਈ, ਸਾਰਿਆਂ ਦੇ ਸੂਹ ਦੇ ਵਿੱਚ ਦੱਸਿਓ, ਸੂਹ ਦੱਸਿਓ। ਮੈਂ ਹੁਣ ਕੱਲੇ ਕੱਲੇ ਵੀ ਨੰਬਰ ਫੋਨ ਬੜੇ ਆਉਂਦੇ, ਖਿਆਲ ਨਹੀਂ ਆ।
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਵੀਡੀਓ ਬਣਾ ਦੇਣਾ, ਵੀਰ ਖੁਦ ਵੇਖ ਲੈਣਗੇ ਵੀ ਸੂਈ ਆ।
ਹਾਂਜੀ, ਬਿਲਕੁਲ ਸਹੀ ਗੱਲ।
ਹਾਂ ਸੂਬੀ ਹੁਣ ਮਾਲ ਆਪਣੇ ਕੋਲ ਕੋਈ ਵੀ ਅੱਜ ਗੱਬਣ ਨਹੀਂ, ਹਾਂ ਸਾਰਾ ਸੂਆ।
ਅੱਛਾ ਜੀ, ਸਾਰੇ ਤਾਜ਼ੇ ਸੂਏ ਹਨਾ।
ਹਾਂਜੀ ਹਾਂਜੀ।
ਖੋਲੋ ਫਿਰ, ਖੋਲ ਕੇ ਵਿਖਾਈਏ।
ਧਾਰਾਂ ਵੀ ਆਪਾਂ ਵੀਰਾਂ ਨੂੰ ਵਿਖਾ ਦਿੰਦੇ ਆ।
ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ, ਬਿਲਕੁਲ ਤਾਜ਼ੀ ਸੂਈ ਆ, ਜੇ ਜੇਰ ਪਾਉਣੀ ਸੀ, ਘੰਟਾ ਹੋਇਆ ਵੀਰ ਕਹਿੰਦਾ ਕਿ ਸੂਈ ਨੂੰ।
ਹਾਂਜੀ, ਅਜੇ ਬੱਚੇ ਬੱਚੇ ਨੂੰ ਰਜਾਤਾ ਇੱਕ ਵਾਰੀ।
ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਤੇ ਆਪ ਤੁਸੀਂ ਦੇਖ ਸਕਦੇ ਵੀ ਅਜੇ ਜੇਰ ਇਹਨੇ ਪਾਉਣੀ ਆ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਐਨੂੰ ਐਨੂੰ ਸਭ ਤੋਰ ਲੈਣੀ ਬਾਹਰ,
ਚਲੋ ਕੋਈ ਨੀ,
ਇੱਥੇ ਰੋਕਿਓ ਮਾੜਾ ਜਿਹਾ ਅਗਲੀ ਸਾਈਡ ਤੋਂ, ਲਾਗੇ ਤੋਂ ਚੈੱਕ ਕਰਾ ਦੇ ਅਡਰ ਕੁਆਲਿਟੀ। ਰੋਕਿਓ ਮਾੜਾ ਜਿਹਾ, ਰੋਕਿਓ ਭਾਜੀ, ਰੋਕਿਓ।
ਅਰੇ ਬੱਚੇ ਕਰਕੇ ਰੁਕਦੀ ਨਹੀਂ ਨਾ,
ਹਾਂਜੀ ਵੀਰ ਜੀ, ਆ ਚੈੱਕ ਕਰ ਸਕਦੇ ਤੁਸੀਂ। ਚਲੋ ਉੱਥੋਂ ਦਿਖਾ ਦਿੰਦੇ। ਕਰੋ ਵੀਰ ਜੀ ਚੈੱਕ ਅਡਰ ਕੁਆਲਿਟੀ, ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਚੰਗਾ ਵਾ ਮੱਝ ਦਾ। ਤੇ ਚਵਾ ਤੁਹਾਨੂੰ ਆਜੋ ਧਾਰਾ ਮਾਰ ਕੇ ਵਿਖਾਉਂਦੇ ਹਾਂ। ਬਿਲਕੁਲ ਵੇਖੋ ਐ ਠੰਡੀ ਆ ਮੱਝ।
ਡਰਦੀ ਆ ਥੋੜੀ। ਹਾਂ ਆ ਵੇਖੋ, ਵਗਾਓ
ਹਾਂ ਹਾਂਜੀ ਵੀਰ ਜੀ, ਅਗਲੇ ਥਣਾਂ ਦਾ ਤੁਸੀਂ ਚਵਾ ਚੈੱਕ ਕਰ ਸਕਦੇ ਜੇ, ਬਿਲਕੁਲ ਪੋਲੇ ਥਣ ਤੇ ਆਹ ਮਗਰਲੇ ਥਣਾਂ ਦਾ ਜੇ, ਬਿਲਕੁਲ ਚਵਾਈ ਸਾਫ਼ ਹੈ ਬਿਲਕੁਲ।
ਪੋਲੀ ਰੂ ਵਰਗੀ। ਹਾਂ ਠੰਡੀ ਬੜੀ।
ਕੀ ਮੁੱਲ ਭਾਜੀ ਇਹਦਾ?
ਮੁੱਲ ਵੀ ਜੀ ਪਝੱਤਰ ਹਜ਼ਾਰ ਦੀ ਦੇ ਦਈਏ।
ਕਰ ਦਈਏ ਜਾਇਜ਼ ਜਿਹਾ,
ਹਾਂ ਕਰਦਾ ਮਾਂ ਤਾਂ ਦੱਸੋ,
ਹਜ਼ਾਰ ਛੱਡ ਦਈਏ,
ਦੋ ਹੀ ਛੱਡ ਦਈਏ।
ਤਿਹੱਤਰ ਹਜ਼ਾਰ ਦੀ, ਬਹੱਤਰ ਹਜ਼ਾਰ ਦੀ।
ਹਾਂ ਤਿੰਨ ਹੀ ਛੱਡ ਦਈਏ, ਬਹੱਤਰ ਹਜ਼ਾਰ ਦੀ।
ਠੀਕ ਹੈ ਜੀ,
ਹਾਂ ਚਲੋ ਕੋਈ ਵੀਰ ਭਰਾ ਫੋਨ ਲਾਵੇ, ਹਾਂ ਕਰਦਾ ਮਾਨ ਤਾਂ, ਪਰ ਬੜੀ ਹੁਣ ਸੂਸ ਆ ਵੀ ਮੈਂ ਜਵਾਬ ਮਗਰ ਕੱਟਾ ਜੇ,
ਬਾਕੀ ਉਹ ਚਲੋ ਕਰ ਦਿਓ ਮਾਨਤਾਨ ਵੀਰਾਂ ਦਾ। ਜਵਾਕ ਕੀ ਇਹਦੇ ਪਿੱਛੇ ਸੱਚ? ਹਾਂਜੀ ਵੀਰ ਜੀ, ਕਰ ਸਕਦੇ ਚੈੱਕ ਤੁਸੀਂ, ਨੀਲੀ ਦਾ ਕੱਟਾ ਆ ਗਿਆ ਜੇ।
ਕੱਟਾ ਮਗਰ ਨੀਲੀ ਦਾ। ਹਾਂਜੀ ਪਰ ਜਿਹੜੇ ਸੂਈ ਸਹੀ ਆ, ਜਵਾਕ ਬਹੁਤ ਤਕੜਾ ਦਿੱਤਾ ਆ। ਹਾਂ ਮੈਂ ਥੋੜੀ ਮੈਂ ਥੋੜੀ ਲੱਪੇ ਜੇ।
ਹਾਂਜੀ, ਬਿਲਕੁਲ ਤਾਜ਼ੀ ਸੂਈ ਹੈ ਭਾਜੀ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਬਾਕੀ ਚੋਣ ਚਵਾ ਮੈਂ ਬਹੁਤ ਸਾਫ਼ ਨਿਕਲੀ ਆ।
ਤੇ ਆਜੋ ਹੁਣ, ਬਿਲਕੁਲ ਸਾਫ਼ ਧਾਰਾਂ ਤੁਹਾਨੂੰ ਚੈੱਕ ਕਰਾਈਆਂ।
ਹਾਂਜੀ
ਤੇ ਅੱਜ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ ਇਹ ਝੋਟੀ ਜੇ, ਦੂਜਾ ਸੂਆ।
ਅੱਛਾ ਜੀ।
ਇਹ ਹੁਣੇ ਲਿਆਂਦੀ ਆ ਜੇ।
ਠੀਕ ਹੈ ਜੀ।
ਹਾਂ, ਉੱਥੇ ਚੋਈ ਥੋੜੀ ਅੱਧੀ ਕੁ ਚੋ ਕੇ ਤੇ ਫਿਰ ਲਿਆਂਦੀ ਆ।
ਹਾਂਜੀ। ਕਿੰਨਾ ਕੁ ਦੁੱਧ ਦੇ ਥੱਲੇ?
ਦੁੱਧ ਵੀਰ ਜੀ ਘਰ ਵਾਲੇ ਨੌ ਦਸ ਕਿਲੋ ਦੱਸਦੇ ਆ।
ਅੱਛਾ ਜੀ।
ਬਾਕੀ ਹੁਣ ਦੋ ਚਾਰ ਦਿਨ ਸਾਂਭਾ ਸੁੰਭਾਂਗੇ ਤੇ ਵੱਧ ਘੱਟ ਜਾਊਗੀ। ਉੱਥੇ ਥੋੜੀ ਜਿਹੀ ਚੋਈ ਅਜੇ।
ਠੀਕ ਹੈ। ਠੀਕ ਹੈ।
ਹਾਂ, ਅੱਧੀ ਕੁ ਚੋ ਕੇ ਤੇ ਲਿਆਂਦੀ, ਥਣ ਥੁਣ ਪਾਸ ਕੀਤੇ, ਚੋਣ ਵੀ ਬੜੀ ਪੋਲੀ ਝੋਟੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਆਹ ਦਸ ਦਿਨ ਹੋ ਗਏ, ਬੜਾ ਬੱਚਾ ਤਗੜਾ ਪਲਾ ਦਿੱਤਾ, ਦੁੱਧ ਬੜਾ ਛੱਡਦੇ ਸੀ ਜਵਾਕ ਨੂੰ।
ਠੀਕ ਹੈ ਜੀ। ਆਹ ਵਾਲਾ ਜਵਾਕ ਜੀ ਭਾਜੀ ਇਹਦਾ?
ਹਾਂ ਹਾਂਜੀ, ਆਹ ਆਹ ਜਵਾਕ ਜੇ। ਬਾਕੀ ਬੱਚੇ ਤੋਂ ਹਾਂ ਜੀ ਅੰਦਾਜ਼ਾ ਲਾ ਦੇ ਕੋਈ ਦਸਾਂ ਦੀ ਦਿਨਾਂ ਦੀ ਹੋ ਗਏ, ਪੰਦਰਾਂ ਦਿਨਾਂ ਦੀ।
ਇਹ ਵੀ ਕੱਟਾ ਹੀ ਆ? ਇਹ ਵੀ ਵੀਰ ਜੀ ਮੇਲ ਕਾਫ ਜੇ ਤੇ ਬਾਕੀ ਬਹੁਤ ਪਲਿਆ ਵਾ।
ਹਾਂਜੀ, ਬਾਕੀ ਥਣ ਬੜਾ ਸ਼ਾਨਦਾਰ ਆ, ਚੋਣ ਬੜੀ ਪੋਲੀ ਝੋਟੀ।
ਠੀਕ ਹੈ ਜੀ।
ਹਾਂ, ਇਹ ਥੋੜੀ ਆਈ ਆ, ਡਰਦੀ ਆ।
ਹਾਂਜੀ ਵੀਰ ਜੀ, ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਥੋੜੇ ਨਾ ਡਰਦੀ ਸਾਡੇ ਕੋਲ ਪਸ਼ੂ। ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਇਹਦਾ ਵੀ, ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਗੋਲ ਸਿੰਗ ਆ। ਖੋਲੋ ਭਾਜੀ ਇਹਨੂੰ ਵੀ।
ਹਾਂਜੀ, ਨਿੱਕੇ ਸਿੰਗ ਦੀ ਆ ਝੋਟੀ, ਸੁਥਰੀ ਆ, ਚਲ ਕਰਮ ਵਾਲੀਏ।
ਬਾਕੀ ਕੱਦ ਕਾਠ ਵੱਲੋਂ ਵੀ ਬਹੁਤ ਚੰਗੀ ਆ। ਹਾਂਜੀ ਵੀਰ ਜੀ, ਕਰੋ ਚੈੱਕ ਤੁਸੀਂ।
ਬਾਕੀ ਲੇਵੇ ਲੇਵੇ ਲੂਵੇ ਦੀ ਬਹੁਤ ਸਾਫ਼ ਹੈ ਝੋਟੀ, ਹੁਣ ਚੋਈ ਜਾਈ ਥੱਲੇ ਥਣਾਂ ਜਾਉਣ ਕਰਕੇ ਨਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ।
ਹਾਂ, ਬਾਕੀ ਸਾਂਭ ਸੁੰਭੀ ਚੰਗੀ ਹੈ ਸਰੀਰ ਪੱਖੋਂ,
ਬਾਕੀ ਥਣ ਬਹੁਤ ਵਧੀਆ ਇਹਨੇ ਬਣਾਇਆ ਵਾ।
ਨਹੀਂ ਆਉਂਦਾ ਸਲਮਾਨ ਖਾਨ ਤੈਨੂੰ ਵੀਡੀਓ ਚਾਹੀਦਾ।
ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਬਾਕੀ ਠੰਡੀ ਸੀਲ ਝੋਟੀ ਪੂਰੀ।
ਠੀਕ ਹੈ ਵੀਰ ਜੀ। ਕੀ ਮੁੱਲ ਭਾਜੀ ਇਹਦਾ?
ਮੌਲਵੀ ਦੀ ਜਿੱਡੀ ਝੋਟੀ ਸਾਫ਼ ਆ, ਝੋਟੀ ਦੁੱਧ ਦੋ ਕਿਲੋ ਹੋਰ ਵਾਜੇ ਕਿਤੇ ਬਾਰਾਂ ਕਿਲੋ ਕਰ ਜੇ ਨਾ, ਫਿਰ ਸਾਂਭਿਆ ਫਿਰ ਤਾਂ ਭਾਵੇਂ ਝੋਟੀ ਦਾ ਨੱਬੇ ਪਚਾਨਵੇਂ ਹੀ ਮੰਗ ਲਈਏ, ਲੱਖ ਹੀ ਮੰਗ ਲਈਏ, ਜਿੱਡੀ ਸਾਫ਼ ਹੈ ਝੋਟੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਦੇ ਜੀ ਦੇ ਦੇਣੀ ਹੈ ਕਿ ਤੁਹਾਨੂੰ ਪਤਾ ਹੀ ਆਪਾਂ ਕਿਤੇ ਹੈ ਵੀ ਇਹ ਚੋਂ ਕੋਈ ਹਜ਼ਾਰ ਦੋ ਹਜ਼ਾਰ ਹੀ ਲੱਭਣਾ।
ਤੇ ਆਪਾਂ ਜਾਇਜ਼ ਜਾਇਜ਼ ਹੀ ਕਰੀਏ। ਹਾਂਜੀ ਹਾਂਜੀ। ਬਸ ਜੀ ਬਸ।
ਹਾਂਜੀ, ਪਝੱਤਰ ਦੀ ਦੇ ਦਈਏ,
ਇਹ ਚੋਂ ਵੀ ਛੱਡ ਦਈਏ ਦੋ ਹਜ਼ਾਰ।
ਪੰਜ ਹੀ ਛੱਡ ਦਈਏ ਕਿ ਆਪਾਂ ਵੱਟਾ ਇੱਕੋ ਜਿਹਾ ਹੀ ਰੱਖੀਏ।
ਸੱਤਰ ਦੀ। ਠੀਕ ਹੈ, ਸੱਤਰ ਹਜ਼ਾਰ ਦੀ ਵੀਰ ਜੀ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ, ਸੱਤਰ ਦੀ ਦੇ ਦਈਏ ਝੋਟੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਸੋਹਣੀ ਝੋਟੀ ਆ। ਠੀਕ ਹੈ ਜੀ। ਤੇ ਜੇ ਕੋਈ ਜੋੜਾ ਲੈ ਜੇ ਤੇ?
ਹਾਂ, ਜੋੜਾ ਲੈ ਦੇ, ਜਿੱਦਾਂ ਮਰਜ਼ੀ ਕਰ ਲੈ, ਜੋੜਾ ਲੈ ਦੇ, ਆਪਾਂ ਦੇ ਦਾਂਗੇ ਇੱਕ ਚਾਲੀ ਦਾ ਦੇ ਦਾਂਗੇ ਜੋੜਾ, ਇੱਕ ਪੈਂਤੀ ਦਾ ਦੇਣਾ, ਜਿਹੜੀ ਮਰਜ਼ੀ ਰਲਾ ਲੇ।
ਠੀਕ ਹੈ ਜੀ।
ਮੈਂ ਇੱਕ ਉਹ ਵੀ ਤਾਜ਼ੀ ਸੂਈ, ਚੰਗੀ ਥਣ ਭਾਂਡੇ ਵਾਲੀ, ਉਹ ਵੀ ਹੁਣ ਸੂਈ ਆ,
ਠੀਕ ਹੈ ਜੀ। ਆ ਜਾਓ ਹੁਣ ਤੀਜੇ ਨੰਬਰ ਤੇ ਆ ਵੀਰ ਜੀ, ਆਹ ਕਰੋ ਚੈੱਕ, ਇਹ ਵੀ ਬਿਲਕੁਲ ਤਾਜ਼ੀ ਸੂਈ ਆ।
ਡਰਦੀ ਆ ਵੀ ਅੱਜ ਹੀ ਸੂਈ ਆ, ਇਹਨੂੰ ਵੀ ਘੰਟਾ ਦੋ ਘੰਟਾ ਹੋਇਆ, ਇਹਨੇ ਵੀ ਮੈਂ ਜੇਰ ਪੈਣ ਵਾਲੀ ਅਜੇ।
ਠੀਕ ਠੀਕ ਹੈ ਜੀ।
ਹਾਂ, ਇਹਨੂੰ ਕਰ ਲਈਏ।
ਹਾਂਜੀ ਵੀਰ, ਹਾਂ ਹਾਂ ਹੁਣ ਤੋਰੋ ਪਰੇ।
ਥਣ ਚੱਡੇ ਦੀ ਇਹ ਵੀ ਬੜੀ ਸਾਫ਼ ਆ।
ਹਾਂਜੀ ਵੀਰ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਵੀ ਬਹੁਤ ਚੰਗਾ ਵਾ, ਗਿੱਠ ਗਿੱਠ ਤੇ ਥਣ ਲੱਗਾ ਇਹਦਾ ਵੀ, ਤੇ ਜੇਰ ਇਹਨੇ ਵੀ ਅਜੇ ਪਾਉਣੀ ਆ। ਬਿਲਕੁਲ ਤਾਜ਼ੀਆਂ ਸੂਈਆਂ ਅਜੇ।
ਬਾਕੀ ਰਾਜੀ ਰੂਜੀ ਮੈਂ ਪੂਰੀ ਦੁੱਧ ਵਾਲੀ ਆ।
ਹਾਂਜੀ। ਚਾਰੂ ਮੈਂ ਨਹੀਂ ਤੇ ਕਈ ਲੱਪਾਂ ਲਾ ਜਾਂਦੀਆਂ ਹੁੰਦੀਆਂ।
ਹਾਂਜੀ ਹਾਂਜੀ,
ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਪਿੱਛੇ ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਜੇ ਇਹਦੇ ਪਿੱਛੇ।
ਹਾਂਜੀ। ਹਾਂ, ਇਹਦੇ ਪਿੱਛੇ ਕੱਟੀ ਜੇ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਬਣਾਈ ਆ।
ਹਾਂਜੀ।
ਤੇ ਇਹਦੀਆਂ ਵੀ ਧਾਰਾਂ ਤੁਹਾਨੂੰ ਮਾਰ ਕੇ ਚੈੱਕ ਕਰਾਉਂਦੇ ਆ।
ਬੱਚਾ ਲਾ ਲਈਏ, ਵੈ ਡਰਦੀ ਹੈ ਨਾ। ਕੋਈ ਨਹੀਂ, ਇੰਨੇ ਕੀ ਆਖਣਾ ਹੈ, ਠੰਡੀ।
ਹਾਂਜੀ ਵੀਰ ਜੀ, ਅਗਲੇ ਥਣਾਂ ਦਾ ਚਵਾ ਤੁਸੀਂ ਚੈੱਕ ਕਰ ਸਕਦੇ ਜੀ।
ਪੋਲੀ ਬਿਲਕੁਲ ਨੂੰ ਮਰ ਗਈ।
ਠੀਕ ਹੈ ਜੀ।
ਹੂੰ, ਮਗਲਿਆਂ ਦਾ ਵੇਖ।
ਤੇ ਮਗਰਲੇ ਥਣਾਂ ਦਾ ਵੀ ਚਵਾ ਚੈੱਕ ਕਰ ਸਕਦੇ ਤੁਸੀਂ।
ਦਾਣੀ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ।
ਘੋਜੇ ਚਾਰ ਚਾਰੇ ਬਰਾਬਰ ਥਣ।
ਠੀਕ ਹੈ ਜੀ। ਕੀ ਮੁੱਲ ਜੇ ਇਹਦਾ ਫਿਰ?
ਮੁੱਲ ਇਹਦਾ ਵੀ ਕੀ ਨਾ ਵੱਧ ਕਰੀਏ ਨਾ ਘੱਟ ਕਰੀਏ, ਇਹ ਵੀ ਪਝੱਤਰ ਕਰ ਲਓ, ਮੈਂ ਜਿੰਨਾ ਇਹ ਵੀ ਸੱਤਰ ਦੀ ਦੇ ਦਈਏ।
ਸੱਤਰ ਹਜ਼ਾਰ ਦੀ?
ਹਾਂਜੀ ਹਾਂਜੀ।
ਤੇਰਾਂ ਤੇਰਾਂ ਤੋਲਣਾ ਅੱਜ।
ਤੇ ਚਲੋ ਮਹਾਰਾਜ ਦੇ ਜੋ ਉਹਦੇ ਹੁਕਮ ਜੇ ਉਹਦੇ ਹੁਕਮ 'ਚ ਹੀ ਹੋਣਾ ਸਭ ਕੁਝ ਹੈ।
ਹਾਂਜੀ ਹਾਂਜੀ ਯਾਰ, ਬਿਲਕੁਲ ਗੱਲ ਸੱਚੀ ਹੈ।
ਹਾਂ, ਬਿਲਕੁਲ ਬਿਲਕੁਲ। ਸੌਦਾ ਵੀ ਉਹ ਭੈਣ ਭਰਾ ਨਾਲ ਹੁੰਦਾ ਜਿੱਥੇ ਪਰਮਾਤਮਾ ਦੀ ਮਰਜ਼ੀ ਹੋਵੇ, ਉਹਦਾ ਹਾਰੀ ਸਾਰੀ ਨਾਲ ਸੌਦਾ ਨਹੀਂ ਹੁੰਦਾ।
ਮਰਜ਼ੀ ਹੋਵੇ। ਨਹੀਂ ਰਲਦਾ, ਸਹੀ ਗੱਲ।
ਹਾਂ, ਸੌਦਾ ਜਿੱਥੇ ਉਹਦੀ ਮਰਜ਼ੀ ਹੋਵੇ ਉੱਥੇ ਸੌਦਾ ਨਹੀਂ, ਨਾ ਕਿਸੇ ਦੇ ਕਰਮਾਂ 'ਚ ਹੋਵੇ ਨਾ ਤੇ ਪੰਜ ਸੱਤ ਸੌ ਹਜ਼ਾਰ ਰੁਪਏ ਸੌਦਾ ਅੜ ਜਾਂਦਾ।
ਹਾਂਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਭਾਵੇਂ ਜੋੜਾ ਜਿਹੜਾ ਮਰਜ਼ੀ ਜਿਹਦੇ ਨਾਲ ਲਾ ਕੇ ਮਰਜ਼ੀ ਲੈ ਜਾਓ।
ਜਿਹੜੀ ਮਰਜ਼ੀ ਲੈ ਲੈ ਵੀਰ ਜੀ, ਇੱਕ ਪੈਂਤੀ ਦਾ ਹੀ ਜੋੜਾ ਦੇ ਦਾਂ, ਜਿਹੜੀ ਮਰਜ਼ੀ ਇੱਕ ਲਾ ਲੇ ਭਾਵੇਂ ਤਿੰਨਾਂ ਚੋਂ ਜਿਹੜੀ ਮਰਜ਼ੀ ਲੈ ਲੇ।
ਠੀਕ ਹੈ ਜੀ। ਲੈ ਵੀ ਜੋੜੇ ਵਿੱਚ ਇੱਕ ਪੈਂਤੀ ਵੀਰ ਕਹਿੰਦਾ।
ਹਾਂ, ਜੋੜੇ 'ਚ ਪੰਜ ਹਜ਼ਾਰ ਰੁਪਏ ਦਾ ਮਾਣ ਕਰ ਦਾਂਗੇ। ਉੱਦਾਂ ਮੈਂ ਪਰਲੀ ਦਾ ਤਿਹੱਤਰ ਹਜ਼ਾਰ ਮੁੱਲ ਆ, ਇਹਨਾਂ ਦਾ ਸੱਤਰ ਸੱਤਰ ਆ।
ਹਾਂਜੀ ਹਾਂਜੀ, ਉਰਲੀ। ਹਾਂਜੀ ਹਾਂਜੀ।
ਹਾਂ, ਜਿਹੜੀ ਮਰਜ਼ੀ ਆਪਾਂ ਇੱਕ ਪੈਂਤੀ ਦਾ ਜੋੜਾ ਦੇ ਦਾਂਗੇ, ਭਾਵੇਂ ਉਹ ਲਾ ਲੇ ਇਹ ਲਾ ਲੇ, ਤੇ ਭਾਵੇਂ ਕੋਈ ਤਿੰਨੇ ਵੀ ਲੈ ਲੇ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ, ਉਸ ਹਿਸਾਬ ਨਾਲ ਮਾਣ ਤਾਣ ਕਰ ਲਾਂਗੇ।
ਠੀਕ ਹੈ ਠੀਕ ਹੈ। ਚਲੋ ਕੋਈ ਗੱਲ ਨਹੀਂ, ਕਰਦੇ ਵੀਰਾਂ ਦਾ ਮਾਨ ਤਾਨ। ਤੇ ਆ ਜਾਓ ਹੁਣ ਚੌਥੇ ਨੰਬਰ ਤੇ ਵੈੜ ਤੁਹਾਨੂੰ ਦਿਖਾਉਣੀ ਆ।
ਹਾਂਜੀ ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਇਹਨੂੰ ਵੈੜ ਨੂੰ ਦੋ ਤਿੰਨ ਦਿਨ ਹੋਏ ਸੂਈ ਨੂੰ।
ਅੱਛਾ ਜੀ।
ਹਾਂ, ਪਰ ਦੁੱਧ ਨੀਰ ਦੀ ਬੜੀ ਕਿਰਪਾ ਮਹਾਰਾਜ ਦੀ ਵੈੜ ਥੱਲੇ।
ਅੱਛਾ ਜੀ।
ਹਾਂ, ਹੁਣ ਅਜੇ ਚੋਈ ਆ, ਥੋੜਾ ਚਿਰ ਹੋ ਗਿਆ ਚੋਈ, ਦੋ ਤਿੰਨ ਘੰਟੇ।
ਅੱਛਾ ਜੀ।
ਵੈੜ ਖਲੋਤਾ ਨਹੀਂ ਜਾਣ ਡਿਆ।
ਠੀਕ ਹੈ ਠੀਕ ਹੈ।
ਹਾਂ, ਚੋ ਕੇ ਥੋੜਾ ਵਿਹਲੀ ਕਰਤੀ, ਸਾਫ਼ ਕਰਤੀ ਆ।
ਅੱਛਾ ਜੀ।
ਤੇ ਸੱਤ ਕਿਲੋ ਚੋਇਆ ਬੋਲਾ ਹੁਣ ਥੋੜਾ ਜਿਹਾ ਆਇਆ ਜੀ।
ਅੱਛਾ ਅੱਛਾ।
ਹੂੰ, ਇਹਦੇ ਆਂਡੇ ਵੀ ਚੰਗੀ ਆ, ਹਜੇ ਭਾਵੇਂ ਫੇਰ ਸ਼ਾਮਾਂ ਨੂੰ ਇੱਕ ਵਾਰੀ ਫੇਰ ਚਵਾਈ ਕਰ ਦੋ ਇਹਦੀ।
ਅਡਰ ਕੁਆਲਿਟੀ ਅਜੇ ਵੀ ਚੰਗੀ ਬਣੀ। ਹੂੰ। ਅੱਛਾ ਜੀ।
ਹਾਂ, ਦੁੱਧ ਮੇਰੇ ਹਿਸਾਬ ਨਾਲ ਜੇ ਚੰਗੀ ਸਾਂਭ ਹੋ ਗਈ ਨਾ, ਸੇਵਾ ਹੋ ਗਈ, ਭਾਵੇਂ ਵੀਹਾਂ ਤੋਂ ਵੀ ਟੱਪ ਜੇ।
ਅੱਛਾ ਜੀ।
ਹਾਂ
ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਦੱਸਣ ਦੇ, ਸਵੇਰੇ ਵੀ ਚੋਇਆ, ਦੁਪਹਿਰੇ ਵੀ, ਤੇ ਹੁਣ ਫੇਰ ਬਣੀ ਆ।
ਹਾਂਜੀ, ਦੁਪਹਿਰੇ ਹਾਂਜੀ, ਭਾਵੇਂ ਹੁਣ ਹੀ ਭਾਵੇਂ ਚੌਦਾਂ ਬਦਲਾ ਕਰੋ, ਭਾਵੇਂ ਬੋਲਾ ਹੀ ਹੋਵੇ ਥੱਲੇ ਜੀ।
ਠੀਕ ਹੈ ਜੀ।
ਹਾਂ, ਵੱਧ ਵੀ ਹੋ ਸਕਦਾ।
ਹਾਂਜੀ ਹਾਂਜੀ।
ਹਾਂ, ਇਹ ਥੋੜੀ ਭਲਾ ਭਲਾ ਕਰਕੇ ਆਈ ਆ।
ਹਾਂਜੀ ਵੀਰ ਜੀ, ਕਰੋ ਚੈੱਕ। ਖੋਲੋ ਭਾਜੀ ਫਿਰ ਇਹਨੂੰ ਵੀ, ਖੋਲ ਕੇ ਵਿਖਾਈਏ।
ਇਹਦੇ ਮਗਰ ਬੱਚਾ ਜੇ, ਤਾਜ਼ੀ ਸੂਈ ਆ।
ਠੀਕ ਹੈ ਜੀ।
ਹੂੰ, ਵਜਾ ਆ ਬੱਚਾ ਏ, ਐ ਆ ਬਾਹਰ ਨੂੰ ਵਿਖਾ ਦਿੰਦੇ ਆ, ਬੱਚੇ ਕੋਲ ਆਏ ਗਏ ਨਾ ਫਿਰ ਟਿਕ ਜੂਗੀ।
ਐ ਨੂੰ ਸਗੋਂ ਬਾਹਰ ਹੀ ਤੋਰ ਲੈਣੀ ਭਾਜੀ, ਐ ਨੂੰ ਤੋਰ ਲਓ ਬਾਹਰ ਨੂੰ। ਹਾਂਜੀ ਵੀਰ ਜੀ, ਚੈੱਕ ਕਰੋ ਚੈੱਕ ਅਡਰ ਕੁਆਲਿਟੀ ਹੈ ਤੇ ਥਣਾਂ ਦਾ ਸਾਈਜ਼ ਗੈਪ। ਥਣ ਪਸਮ ਕੇ ਕੱਢ ਲੈਂਦੀ ਚੰਗਾ।
ਹਾਂਜੀ, ਪੂਰਾ ਹੱਥ ਚ ਆਉਂਦਾ ਥਣ।
ਠੀਕ ਹੈ ਜੀ।
ਹਾਂ,
ਪਿਓਰ ਜਰਸੀ ਪੰਜਾਬ ਵਾਲੀ ਜੇ।
ਪੰਜਾਬ ਵਾਲੀ ਜਰਸੀ ਆ ਜੀ, ਇਹ ਨਹੀਂ ਸੱਤਾਂ ਅੱਠਾਂ ਕਿਲੋ।
ਬਾਕੀ ਜੇ ਕੋਈ ਸਾਂਭ ਵਾਲਾ ਵੀਰ ਲੈ ਗਿਆ ਤੇ ਦੁੱਧ ਚੰਗਾ ਚਵਾਈ ਜਾਊਗੀ।
ਹਾਂ, ਚੰਗਾ ਚਵਾਈ ਆ ਫੜੀ ਬੰਨੀ।
ਇੱਥੇ ਬੰਦ ਕਰ।
ਬਾਕੀ ਕਰਮ ਵਾਲੀ ਨੇ ਤੇ ਥੱਬੇ ਲਾਏ ਹਨਾ।
ਹਾਂਜੀ ਹਾਂਜੀ, ਮੈਂ ਨਾ ਟੈਨਸ਼ਨ ਨਹੀਂ ਆ, ਵੀਡੀਓ ਬਾਰੇ ਵਿਚਾਰ ਨਹੀਂ ਅੱਜ ਕੋਈ।
ਕੀ ਮੁੱਲ ਭਾਜੀ ਇਹਦਾ? ਹਾਂਜੀ। ਅੱਛਾ ਜੀ।
ਫਿਰ ਤੁਸੀਂ ਆਏ ਤੇ ਮੈਂ ਕਿਹਾ ਚੱਲ ਨਾਲੇ ਵੀਰ ਭਰਾ ਨੂੰ ਕੱਲੇ ਕੱਲੇ ਨੂੰ ਵੀਰ ਨੂੰ ਦੱਸਣਾ ਕਿ ਸਾਰਿਆਂ ਨੂੰ ਪਤਾ ਲੱਗ ਜੂ ਵੀ ਸੂਬੀਆਂ ਹੋਈਆਂ ਸੂਬੀਆਂ।
ਨਹੀਂ ਨਹੀਂ ਚਲੋ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹਾਂ, ਤੇ ਮੈਂ
ਹਾਂਜੀ, ਕੀ ਮੁੱਲ ਜਿਹੜਾ ਫਿਰ?
ਇਹਦਾ ਵੇਖ ਲਓ ਮੁੱਲ ਤੇ ਪੰਜਾਹ ਹਜ਼ਾਰ ਕਰਾਂਗੇ, ਪੰਤਾਲੀ ਹਜ਼ਾਰ ਦੀ ਵਹਿੜ ਦੇ ਦੇਣੀ ਆ।
ਹਾਂਜੀ। ਠੀਕ ਹੈ ਜੀ।
ਪਰ ਵਹਿੜ ਦੁੱਧ ਚ ਮੇਰੇ ਨਾਲ ਲੱਖ ਲੱਖ ਵਾਲੀਆਂ ਵੜਾਂ ਨਾਲ ਘੁਲ ਜੂਗੀ,
ਬਿਲਕੁਲ ਸਹੀ ਹੈ। ਕਰ ਦਈਏ ਮਾਨਤਾਨ ਹੋਰ ਚੋਂ?
ਭਾਵੇਂ ਤਿੰਨ ਤਿੰਨ ਕੋ ਟਾਈਮ ਚਵਾਈ ਕਰੀ ਜਾਵੇ, ਸਾਹਮਣੇ ਜਿੰਨਾ ਮਰਜ਼ੀ ਵਹਿੜ ਥੱਲੇ ਚੋਈ ਜਾਵੇ, ਕੋਲੂ ਜਾਵੇ।
ਮਾਨਤਾਨ ਕਰ ਦਈਏ ਚੋਂ ਥੋੜਾ ਜਿਹਾ?
ਹਾਂਜੀ ਦੱਸੋ।
ਕਰ ਦਈਏ ਮਾਨਤਾਨ? ਪੰਜ ਸੌ ਦਾ ਕਰ ਦਈਏ?
ਉਹਨੇ ਦੋ ਹਜ਼ਾਰ ਦਾ ਹੀ ਕਰੀਏ,
ਕਿੰਨੀ ਫਿਰ? ਤਰਤਾਲੀ ਦੀ?
ਤਰਤਾਲੀ ਦੀ ਦੇ ਦੇਣੀ ਆ।
ਹਾਂਜੀ ਵੀਰ ਜੀ, ਤਰਤਾਲੀ ਹਜ਼ਾਰ ਦੀ ਮੌਕੇ ਤੇ ਜਿਹੜਾ ਦੁੱਧ ਹੈਗਾ ਵਾ ਸੋਲਾਂ।
ਹਾਂ, ਬਾਕੀ ਦੁੱਧ ਵੈੜ ਭਾਵੇਂ ਜੇ ਕੋਈ ਸਾਂਭੇ ਨਾ ਸਾਂਭੇ, ਕੋਈ ਚੋਈ ਵਾਲਾ ਚੂਣ ਵਾਲਾ ਬਣੇ ਵੀ ਥੱਲੇ ਚੂਣ ਵਾਲਾ ਹੋਵੇ ਵੀ ਮੈਂ ਚੋਈ ਜਾਣੀ ਵੈੜ ਨੂੰ, ਭਾਵੇਂ ਵੀਹਾਂ ਤੋਂ ਵੀ ਬਾਹਰ ਚੋਲੇ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।